ਬਾਬਾ, ਅੱਜ ਗੰਢੇ ਬਾਹਲੇ ਵੱਢੀ ਬੈਠਾ, ਲੱਗਦਾ ਜਾੜ ਕਰਾਰੀ ਕਰੇਗਾ।
ਓ ਨਹੀਂ ਵੀਰ, ਇਹ ਬੀ ਵਾਸਤੇ ਵੱਢਦਾ ਹੈਗਾ, ਬੀ ਲਾਉਣਾ ਇਹਨਾਂ ਦਾ।
ਇਹ ਬੀ ਤਾਂ ਦੁਕਾਨ ਤੋਂ ਮਿਲਦਾ ਪੁੜੀਆਂ ਜੀ ਵਾਲਾ।
ਮੈਂ ਆਪਦਾ ਤਿਆਰ ਕਰਦਾ।
ਇਹ ਕਿਹੜੇ ਹਿਸਾਬ ਦਾ ਬੀ ਹੈ ਜੀ?
ਇਹ ਕੀ ਸਕੀਮ ਆ?
ਇਹ ਜੀ ਆ ਦਿਖਾ, ਵੱਢਤਾ ਗੰਢਾ ਅੱਧਾ, ਅੱਧੋ ਘੱਟ ਰੱਖ ਲਿਆ।
ਹਾਂ।
ਤੇ ਇਹ ਮਤਲਬ ਐਂ ਲਾ ਦੂੰਗਾ।
ਅੱਛਾ।
ਤੇ ਇਹ ਭਾਵੇਂ ਨਾ ਫਿਰ ਨਿਗਾਹ ਵੀ ਰੱਖਣੀ ਲੱਗਦੀ ਆ, ਫਿਰ ਇਹ ਤਾਹਾਂ ਵੀ ਚੱਕਿਆ ਜਾਂਦਾ, ਜੋ ਤਣੇ ਲਾਉਂਦਾ ਥੱਲੇ ਇਹ।
ਅੱਛਾ।
ਤਾਹਾਂ ਨੂੰ ਆ ਜਾਂਦਾ ਬਾਬਾ।
ਹਾਂ, ਤਾਹਾਂ ਨੂੰ ਆ ਜਾਂਦਾ ਇਹ।
ਫਿਰ ਹੱਲ?
ਫਿਰ ਉਹ ਕਰਨਾ ਪੈਂਦਾ, ਮਿੱਟੀ ਲਾਉਣੀ ਪੈਂਦੀ ਆ ਇਹਦੇ ਉੱਤੇ।
ਅੱਛਾ।
ਜਿਵੇਂ ਭੂਕਾਂ ਕੱਢੀ ਜਾਂਦਾ। ਉਹ ਹੈ, ਬੀ ਬਹੁਤ ਵਧੀਆ ਬਣਦਾ।
ਕਿੰਨੇ ਕੁ ਸਾਲ ਦਾ ਤਜਰਬਾ ਇਹ?
ਇਹ ਤਾਂ ਜੀ ਮੈਨੂੰ ਕਈ ਸਾਲ ਹੀ ਹੋ ਗਏ, ਮੈਂ ਆਪਦੇ ਜੋਗਰਾ ਨਾ ਬਣਾਉਂਦਾ ਹੀ ਬਣਾਉਂਦਾ।
ਆਪਦਾ ਬੀ ਆਪ ਹੀ ਤਿਆਰ ਕਰਦੇ ਹੋ? ਆਹ ਜਿਹੜੇ ਗੰਢੇ ਆ, ਇਹ ਆਪਦੇ ਬੀ ਦੇ ਆ?
ਇਹ ਆਪਦੇ ਬੀ ਆ, ਪਰ ਬਣਾਇਆ ਸੀ ਜਿਹੜਾ।
ਠੀਕ ਹੈ।
ਵੱਟਾਂ ਤੇ ਵੀ ਲੱਗ ਜਾਂਦਾ ਜੀ ਇਹ?
ਹਾਂ, ਵੱਟਾਂ ਤੇ ਹੀ ਲੱਗਦਾ।
ਤੇ ਫਿਰ ਬੀ ਕਦੋਂ ਤਿਆਰ ਹੁੰਦਾ ਇਹਦਾ, ਕਿਹੜੀ ਰੁੱਤ ਚ?
ਹੋਊਗਾ, ਹਾਂ, ਜਾ ਕੇ ਇਹ ਸਮਝ ਲੈ, ਮੰਨ ਕੇ ਚੱਲ ਵੀ ਜੇਠ ਚ, ਚੜ੍ਹਦੇ ਜੇਠ ਤਿਆਰ ਹੋਊ।
ਜੇਠ ਚ।
ਫਿਰ ਇਹ ਬੀ ਰੱਖਣਾ ਕਿਵੇਂ, ਝਾੜਨਾ ਝੂੜਨਾ ਕਿਵੇਂ ਪੈਂਦਾ?
ਫਿਰ ਉਹ ਉੱਤੋਂ ਡੋਡੇ ਜੇ ਵੱਢ ਲੂੰਗਾ ਪੱਕੇ। ਉਹ ਵੱਢ ਕੇ ਸੁਕਾ ਕੇ ਸਮਾਰ ਕੇ ਉਹ ਜਿਵੇਂ ਪਾ ਦੂੰ ਕਿਸੇ ਥੈਲੀ 'ਚ।
ਠੀਕ ਹੈ।
ਰੱਖ ਕੇ।
ਫਿਰ ਦੂਜੇ ਸਾਲ ਬੀਜ ਲੈਂਦੇ ਹੋ?
ਹਾਂ, ਫਿਰ ਸੁੱਕ ਜੂ ਜਦੋਂ ਨੂੰ ਇਹ ਬੀਜਣੇ, ਉਦੋਂ ਆ ਹੁਣ ਮਤਲਬ ਵੀ ਬੀਜਣੇ, ਫਿਰ ਸੁਕਾ ਕੇ, ਭੋਰ ਕੇ, ਸਮਾਰ ਕੇ, ਡਾ ਕੇ, ਵਧੀਆ ਬੀ ਬਣਾ ਕੇ, ਬਸ ਫਿਰ।
ਅਸੀਂ ਤਾਂ ਐਂ ਸੋਚਦੇ ਸੀ ਵੀ ਇਹ ਪੈਕਟਾਂ 'ਚ ਹੀ ਆਉਂਦਾ।
ਨਾ ਨਾ, ਪੈਕਟਾਂ ਵਾਲਾ ਤਾਂ ਫਿਰ ਹੁਣ ਇਹ ਤਾਂ ਹਾਈਬ੍ਰਿਡ ਬੀਜ ਆਉਂਦੇ ਨੇ, ਮਹਿੰਗੇ ਬੀਜ ਆਉਂਦੇ।
ਇਹ ਤਾਂ ਕੰਮ ਹੀ ਸੌਖਾ ਫਿਰ ਬਾਬਾ।
ਹਾਂਜੀ।
ਫਿਰ ਇਹ ਤੋਂ ਪਨੀਰੀ ਤਿਆਰ ਹੋ ਜਾਂਦੀ।
ਕਿੰਨੇ ਕੁ ਗੰਢਿਆਂ ਤੋਂ ਤਿਆਰ ਕਰ ਲੈਣਾ ਇਹ?
ਇਹ ਮੈਂ ਮੰਨ ਕੇ ਚੱਲ ਪਰ ਲਾਈ ਸੀ ਇਹ 40 ਗੰਢੇ।
ਠੀਕ ਹੈ।
40 ਗੰਢਿਆਂ ਤੋਂ ਬੀ ਹੋ ਗਿਆ ਸੀ ਇਹ 600 ਗ੍ਰਾਮ।
ਅੱਛਾ।
600 ਗ੍ਰਾਮ 40 ਗੰਢਿਆਂ
ਬਾਬਾ, ਇੱਕ ਗੱਲ ਹੋਰ ਕਰ ਲੈ, ਡੋਡਿਆਂ ਦੀ ਗੱਲ ਕਹਿੰਦਾ ਸੀ ਤੂੰ ਵੀ ਡੋਡੇ ਆਪਣੇ ਪੰਜਾਬ ਦੇ ਵਿੱਚ ਖਸਖਾਸ ਦੀ ਖੇਤੀ ਹੋਣੀ ਚਾਹੀਦੀ ਕਿਵੇਂ ਨਹੀਂ?
ਹੋਣੀ ਚਾਹੀਦੀ ਹੈ, ਹੋਣੀ ਚਾਹੀਦੀ ਹੈ ਭਾਈ। ਜੇ ਖਸਖਾਸ ਦੀ ਖੇਤੀ ਹੋਵੇ ਤਾਂ ਜਿਹੜੇ ਆ ਨੌਜਵਾਨ ਉਹ ਕਰਦੇ ਆ, ਲੱਲ ਪੱਲ ਖਾਈ ਜਾਂਦੇ ਨੇ ਚਿੱਟਾ ਹਾਂ।
ਅੱਗ ਸਵਾਹ ਜੀ।
ਤਾਂ ਫਿਰ ਇਹ ਮਤਲਬ ਇਹ ਨਾ ਖਾਣ, ਜੇ ਤੇ ਉਹ ਡੋਡੇ ਖਾਣ ਜਾਂ ਫੀਮ ਖਾਣ ਜਾਂ ਇਹ ਪੀਣ ਇਹਨਾਂ ਨੂੰ, ਹਾਂ, ਤਾਂ ਆਟੋਮੈਟਿਕ ਸਾਰਾ ਦਿਨ ਹੀ ਕੰਮ ਕਰੀ ਜਾਣਗੇ।
ਵਾਹ ਜੀ ਵਾਹ।
ਤੜਕਿਓਂ ਲਾ ਕੇ ਆਥਣ ਤੱਕ।
ਠੀਕ ਹੈ।
ਇਹ ਨਹੀਂ ਵੀ ਉਹ ਹੋ ਜੂ, ਕੋਈ ਬਹਿ ਜੂਗਾ। ਹੁਣ ਇਹਦੇ ਨਾਲ ਬਰਬਾਦ ਕਰੀ ਜਾਂਦੇ ਨੇ ਸਰੀਰ ਡੋਡਿਆਂ ਨਾਲ, ਇਸ ਨਾਲ, ਚਿੱਟਿਆਂ ਨਾਲ।
ਠੀਕ ਹੈ ਬਾਬਾ ਜੀ। ਠੀਕ ਹੈ ਬਾਬਾ ਜੀ।
ਹਾਂਜੀ।